ਸਰ, ਤੁਸੀਂ ਪਾਕਿਸਤਾਨ ਕਈ ਅ, ਵਾਰ ਜਾ ਕੇ ਆਏ ਹੋ, ਕਈ ਸ਼ੋਜ਼ ਵੀ ਕੀਤੇ ਨੇ ਨਾ ਤੁਸੀਂ ਪਾਕਿਸਤਾਨ ਦੇ ਵਿੱਚ। ਕਿੱਦਾਂ ਦੇ ਲੋਕ ਨੇ, ਕਿ ਪਿਆਰ ਕਿੱਦਾਂ ਦਾ ਦਿੰਦੇ ਨੇ?
ਦੇਖੋ, ਨਾ ਹਿੰਦੁਸਤਾਨ ਨਾ ਪਾਕਿਸਤਾਨ ਨਹੀਂ ਮਾੜਾ ਹੁੰਦਾ।
ਹੂੰ
ਨਾਂ ਰੱਖੇ ਹੋਏ ਇੱਕ ਖਿੱਤੇ ਦੇ, ਧਰਤੀ ਦੇ ਬਾਰਡਰ ਨਾ ਹੁੰਦਾ ਤੇ ਪੂਰਾ ਹਿੰਦੁਸਤਾਨ ਸੀ।
ਜੀ। ਹੂੰ
ਲੋਕ ਇੰਨਾ ਕੁ ਪਿਆਰ ਕਰਨ ਵਾਲੇ ਆ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ ਕੋਈ ਕਿੱਸਾ ਇੱਦਾਂ ਦਾ ਕੋਈ ਹੋਵੇ?
ਆਪਣੇ ਵਰਗੇ ਹੀ ਆ, ਆਪਣੇ ਚੋਂ ਹੀ ਗਏ ਹੋਏ ਆ, ਉਹੋ ਹੀ ਗੋਤ ਹੈ ਉਹਨਾਂ ਦੇ, ਉਹੀ ਸਾਰਾ ਕੁਝ ਹੈ, ਬੜਾ ਪਿਆਰ ਆ। ਇੱਕ ਕਿੱਸਾ ਥੋੜ੍ਹੀ ਆ, ਮੈਂ ਕਿਹੜਾ ਇੱਕ ਵਾਰੀ ਗਿਆ, ਬਹੁਤ ਵਾਰੀ ਗਿਆ। ਲੇਕਿਨ ਅਹ, ਉੱਥੇ ਦਾ ਕੋਈ ਫੌਜੀ ਨਿਜ਼ਾਮ ਇਹੋ ਜਿਹਾ ਹੈਗਾ।
ਹੂੰ
ਸਾਡੇ ਦੇਖ ਲਓ ਨਾ, ਪ੍ਰਧਾਨ ਮੰਤਰੀ ਸਾਹਿਬ ਆਊਟ ਆਫ ਦੀ ਵੇ ਜਾਂ ਉੱਥੇ ਜਦੋਂ ਅਫਗਾਨਿਸਤਾਨ ਗਏ ਆ, ਨਵਾਜ਼ ਸ਼ਰੀਫ ਸਾਹਿਬ ਦੇ ਉੱਥੇ ਘਰ ਵੀ ਚਲੇ ਗਏ ਸੀ, ਬੇਟੀ ਨੂੰ ਪਿਆਰ ਦਿੱਤਾ, ਮਾਤਾ ਦੇ ਚਰਨਾਂ 'ਚ ਬੈਠੇ। ਪਰ ਫਿਰ ਕੁਛ ਨਾ ਕੁਛ ਹੋ ਜਾਂਦਾ, ਬਦਕਿਸਮਤੀ ਕਹਿ ਲਓ, ਕਦੀ ਪਠਾਨਕੋਟ ਹਮਲਾ ਹੋ ਗਿਆ, ਕਦੀ ਕੁਛ ਹੋ ਗਿਆ। ਲੋਕ ਉੱਥੇ ਦੇ ਨਹੀਂ ਇਹ ਚਾਹੁੰਦੇ ਨਾ, ਜਿੱਦਾਂ ਆਪਾਂ ਨਹੀਂ ਨਾ ਚਾਹੁੰਦੇ ਜੰਗ, ਉਹ ਵੀ ਨਹੀਂ ਚਾਹੁੰਦੇ।
ਹੂੰ
ਉਹ ਸਿਰਫ ਪਿਆਰ ਚਾਹੁੰਦੇ ਆ, ਮੁਹੱਬਤਾਂ ਚਾਹੁੰਦੇ ਆ।
ਇੱਕ ਤੁਸੀਂ ਦੱਸ ਰਹੇ ਸੀ ਕਿੱਸਾ, ਪੱਤਰਕਾਰ ਨਾਲ ਗੱਲਬਾਤ ਕਰਦੇ ਵੀ ਤੁਸੀਂ ਸ਼ੋਅ ਲਾਉਣ ਜਾਣਾ ਸੀ, ਲੰਬੀ ਜਾਮ ਲੱਗ ਗਿਆ ਸੀਗਾ ਵੀ ਉੱਥੇ ਪਿਆਰ ਇਹਨਾਂ ਦਿੱਤਾ ਲੋਕਾਂ ਨੇ।
ਹਾਂਜੀ, ਜਦੋਂ ਪਹਿਲੀ ਵਾਰੀ ਮੈਂ ਗਿਆ ਤੇ ਮੈਂ ਕਿਹਾ ਜੀ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਤੇ ਯਾਨੀ ਰਾਤ ਦੇ ਦੋ ਵਜੇ ਮੇਰੀ ਵਾਰੀ ਆਈ ਸੀ। ਸਤਨਾਮ ਮਾਣਕ ਸਾਹਿਬ ਬਹੁਤ ਬਹੁਤ ਸੱਚੇ ਸੁੱਚੇ ਬੰਦੇ ਆ, ਉਹਨਾਂ ਨੂੰ ਕਦੀ ਪੁੱਛਿਓ। ਕੁਛ ਹੋਰ ਵੀ ਸੱਜਣ ਸੀਗੇ। ਗੱਦਾਫੀ ਸਟੇਡੀਅਮ 'ਚ ਪੰਜਾਹ ਹਜ਼ਾਰ ਬੰਦਾ ਸੀ, ਉੱਥੇ ਵੀ ਕਮਾਲ ਹੀ ਹੋ ਗਈ ਸੀ। ਪੰਜਾਹ ਸੱਠ ਹਜ਼ਾਰ ਬੰਦੇ ਬਹੁਤ ਹੁੰਦੇ ਆ।
ਹੂੰ
ਉਹ ਹੈਗਾ YouTube ਤੇ ਸ਼ੋਅ।
ਅੱਛਾ ਜੀ।
ਹਾਂ, ਦੇਖਿਓ। ਬਾਬਾ ਬੁੱਲੇ ਸ਼ਾਹ ਸਾਹਿਬ ਦੇ ਸ਼ਹਿਰ, ਕਸੂਰ ਸ਼ਹਿਰ ਹੈ, ਹੋਰ ਆਰਟਿਸਟ ਗਾ ਰਿਹਾ, ਮੇਰੀ ਦੋ ਵਜੇ ਵਾਰੀ ਆਈ ਤੇ ਵੀਹ ਪੱਚੀ ਹਜ਼ਾਰ ਖਰੇ ਪੰਜਾਹ ਹਜ਼ਾਰ ਬੰਦਾ ਉੱਥੇ ਵੀ ਵੇਟ ਕਰ ਰਿਹਾ ਸੀ ਵੀ ਕਦੋਂ ਸਿੱਲੀ ਸਿੱਲੀ ਹਵਾ ਗਾਊਗਾ, ਦਿਲ ਚੋਰੀ ਕਰੂਗਾ, ਕੋਕੇ ਤੇ ਹੋਕੇ ਦਊਗਾ।
ਹੂੰ
ਵਕਤ ਹੁੰਦਾ। ਤੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕ ਉੱਥੇ ਦੇ ਵੀ ਸਾਡੇ ਵਰਗੇ ਹੀ ਆ। ਉੱਦਾਂ ਪਾਰਟੀਸ਼ਨ ਹੋਣੀ ਨਹੀਂ ਸੀ ਚਾਹੀਦੀ। ਪਾਰਟੀਸ਼ਨ 'ਚ ਵੀ ਬਥੇਰੇ ਆਪਾਂ ਮਰਵਾ ਲਏ ਆ, ਅੱਗੋਂ ਵੀ ਨਾ ਮਰਵਾਓ, ਰੱਬ ਦਾ ਵਾਸਤਾ। ਅਜੇ ਸਾਡੀ ਤਾਂ ਰੋਟੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ। ਅਸੀਂ ਅਜੇ ਬਹੁਤ ਬਾਕੀ ਮੁਲਕਾਂ ਨੂੰ ਦੇਖਦੇ ਹੋਏ ਅਸੀਂ ਤਰੱਕੀ ਪਸੰਦ ਮੁਲਕ ਹਾਂ, ਅਜੇ ਹੋਰ ਤਰੱਕੀ ਕਰਨੀ ਆ। ਅਸੀਂ ਐਮਨੀਸ਼ਨ ਤੇ ਬੰਬਾਂ ਤੇ ਆ ਜਿਹੜੇ ਨਵੇਂ ਮਿਜ਼ਾਈਲਾਂ ਤੇ ਇੰਨਾ ਕ- ਕਰੋੜਾਂ ਅਰਬਾਂ ਡਾਲਰ ਉਹ ਵੀ ਖਰਚ ਰਿਹਾ, ਆਪਣੇ ਕੋਲ ਜਰਾ ਹੈਗੇ ਆ, ਉਹਨਾਂ ਨੂੰ ਜਰਾ ਹੋਰ ਹਿਸਾਬ ਨਾਲ ਲੈਣੇ ਪੈਂਦੇ ਆ। ਉੱਥੇ ਦੇ ਪੋਲੀਟੀਸ਼ਨ ਨੇ ਵੀ ਨਹੀਂ ਕਦੀ ਭੈੜੀ ਕੋਈ ਬਹੁਤੀ ਜ਼ਿਆਦਾ ਨਹੀਂ ਗੱਲ ਕੀਤੀ, ਲੇਕਿਨ ਉਹ ਫੌਜੀ 'ਚ ਇੰਨਾ ਛਾਏ ਹੋਏ ਆ।
ਹੂੰ
ਇੱਥੇ ਫੌਜੀ ਸਾਡੇ ਰੱਬ ਵਰਗੇ ਆ।
ਹੂੰ ਜੀ।
ਕਹਿੰਦੇ ਫੌਜੀ ਰੱਬ ਦਾ ਦੂਜਾ ਨਾਂ, ਲੱਗੇ ਸਾਨੂੰ ਵੀਰ ਜੈਸਾ, ਇੱਕ ਫਿਲਮ ਚ ਗਾਉਂਦੀ ਕੁੜੀ ਮੈਨੂੰ ਬਹੁਤ ਅੱਛਾ ਗਾਣਾ ਲੱਗਦਾ।
ਜੀ
ਇੱਥੇ ਫੌਜੀ ਕੋਈ ਤੁਰਿਆ ਜਾਂਦਾ ਹੋਵੇ, ਆਪਾਂ ਸਲੂਟ ਨਹੀਂ ਕਰਦੇ?
ਜੀ, ਦਿਲੋਂ ਨਿਕਲਦੀ ਆ ਉਹਨਾਂ
ਹਾਂ, ਇਸ ਕਰਕੇ ਕਿ ਇਹ ਇਹਨਾਂ ਦਾ ਕਰਕੇ ਅਸੀਂ ਨਿਸ਼ਚਿੰਤ ਸੌਂ ਜਾਂਦੇ ਹਾਂ।
ਨਹੀਂ ਤਾਂ ਅਸੀਂ ਇੱਕ ਮਿੰਟ ਵੀ ਨਹੀਂ ਸੌਂ ਸਕਦੇ। ਉੱਥੇ ਜ਼ਰਾ ਹੋਰ ਹਿਸਾਬ ਨਾਲ ਆ।
ਹੂੰ
ਉੱਥੇ ਪ੍ਰਧਾਨ ਮੰਤਰੀ ਸਾਹਿਬ, ਇੱਥੇ ਜੋ ਪ੍ਰਧਾਨ ਮੰਤਰੀ ਸਾਹਿਬ ਪਹਿਲੇ ਵੀ ਜਿਹੜੇ ਸੀਗੇ, ਜੋ ਕਹਿ ਤਾ ਫੋਰਸਿਸ ਵੀ ਮੰਨਦੀਆਂ, ਲੋਕ ਵੀ ਮੰਨਦੇ।
ਹੂੰ
ਉੱਥੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਬਣਦਾ, ਇਹੋ ਹੀ ਅਰਦਾਸ ਕਰਨੀ ਚਾਹੀਦੀ ਕਿ ਜੀਂਦਾ ਰਹੇ ਬਸ, ਜਾਂ ਇਹਨਾਂ ਨੇ ਫਾਹੇ ਟੰਗ ਦੇਣਾ ਜਾਂ ਲਾਹ ਦੇਣਾ, ਤਖਤਾ ਪਲਟ ਦੇਣਾ। ਪਰ ਸੋ ਲੋਕਾਂ ਦੇ ਵੱਸ ਦੀ ਗੱਲ ਨਹੀਂ। ਲੋਕਾਂ ਨੂੰ ਲੋਕਾਂ ਨੂੰ ਸਾਰਾ ਮੁਲਕ ਨਹੀਂ ਕੁਝ ਭੈੜਾ ਹੁੰਦਾ, ਕੁਛ ਇੱਕ ਨਿਜ਼ਾਮ ਕਹਿ ਲਓ, ਸਿਸਟਮ ਕਹਿ ਲਓ ਉੱਥੇ ਦਾ, ਉਹ ਉਹਨੂੰ ਕਹਿ ਸਕਦੇ ਹਾਂ। ਜੇ ਹੁਣ ਜੰਗ ਰੁਕ ਗਿਆ ਤੇ ਹੁਣ ਆਪਾਂ ਵੀ ਇੱਦਾਂ ਦੀਆਂ ਨਫ਼ਰਤ ਭਰੀਆਂ ਗੱਲਾਂ ਖਤਮ ਕਰੀਏ। ਅਤੇ ਬਾਕੀ ਜਦੋਂ ਉਹਨੇ ਫਿਲਮ ਬਣਾਈ ਸੀ ਦਲਜੀਤ ਨੇ, ਉਦੋਂ ਉਹਨੂੰ ਪਤਾ ਸੀ ਕਿ ਅੱਗੇ ਜਾ ਕੇ ਆਹ ਵਾਕਿਆ ਹੋਣਾ, ਫਿਰ ਜੰਗ ਲੱਗਣੀ ਹੈ, ਉਹਨੂੰ ਪਤਾ ਸੀ।
ਹੂੰ
ਹੁਣ ਇਹਨਾਂ ਦਿਨਾਂ 'ਚ ਨਹੀਂ ਨਾ ਹੁਣ ਕੋਈ ਸਾਈਨ ਕਰ ਰਿਹਾ ਇੱਕ ਦੂਜੇ ਨੂੰ। ਜਦੋਂ ਗੁਆਂਢੀ ਨਾਲ ਲੜ ਪਈਦਾ, ਉਹਦੇ ਨਿਆਣਿਆਂ ਨਾਲ ਵੀ ਨਹੀਂ ਬਾਹਲੀ ਦੇਰ, ਜਿੰਨੀ ਦੇਰ ਆਪੇ ਜੱਫੀ ਨਹੀਂ ਪੈਂਦੀ, ਰਾਜ਼ੀਨਾਮਾ ਨਹੀਂ ਹੁੰਦਾ, ਨਹੀਂ ਬੁਲਾਉਂਦੇ ਆਪਾਂ।
ਹੂੰ ਨਹੀਂ ਲਾਉਂਦੇ, ਪਿਆਰ ਨਹੀਂ ਦਿੱਤਾ ਜਾਂਦਾ।
ਇਹਨੂੰ ਇੱਦਾਂ ਲਵੋ ਖਾਂ, ਕੱਲ੍ਹ ਨੂੰ ਮਿਲ ਵੀ ਤੇ ਸਕਦੇ ਆ।
ਹੂੰ
ਮੀਡੀਆ ਦਾ ਵੀ ਫਰਜ਼ ਬਣਦਾ, ਡਿਬੇਟਸ ਹੁਣ ਬੰਦ ਕਰੋ। ਹਮਨੇ ਇਹ ਕਰ ਦਿਆ, ਉਹ ਕਰ ਦਿਆ, ਕੱਟੀ ਕੱਟਾ ਦੋਨਾਂ ਨੇ ਕੱਢਣਾ ਹੀ ਕੱਢ ਲਿਆ, ਜੋ ਕਰਨਾ ਸੀ ਕਰ ਲਿਆ। ਮੈਸੇਜ ਠੀਕ ਹੈ ਆਪਣੇ ਵੱਲੋਂ।
ਤੁਸੀਂ ਉਸ ਇੱਕ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਤਾਂ ਉਸ ਤੋਂ ਬਾਅਦ ਇਫਤਖਾਰ ਠਾਕੁਰ ਨੂੰ ਮੈਸੇਜ ਵੀ ਪਾਇਆ ਸੀ, ਵੀਡੀਓ ਬਣਾਈ ਸੀ ਤੁਸੀਂ ਆਪਣੀ, ਜਿਹਦੇ ਵਿੱਚ ਕਿਹਾ ਸੀਗਾ ਵੀ ਇਵੇਂ ਘੱਟ ਨਹੀਂ ਜਾਣੀਦਾ ਹੁੰਦਾ ਕਿਸੇ ਨੂੰ ਵੀ।
ਨਹੀਂ, ਮੈਂ ਨਹੀਂ ਪਈ, ਮੈਂ ਬੋਲਿਆ ਹੀ ਨਹੀਂ।
ਹੂੰ ਹੂੰ
ਮੈਂ ਤਾਂ ਅੱਜ ਬੋਲਿਆ। ਜੰਗ 'ਚ ਸਿਰਫ ਮੈਂ ਰੋਂਦਾ ਸੀ ਜਾਂ ਅਰਦਾਸ ਕਰਦਾ ਸੀ, ਸਿਰਫ ਰੋਈ ਜਾਂਦਾ ਸੀ, ਅਰਦਾਸ ਕਰਦਾ ਸੀ। ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕੀ ਸੋਚਦਾ ਸੀ।
ਰੋਣਾ ਕਿਉਂ ਆ ਰਿਹਾ ਸੀਗਾ? ਹੂੰ
ਮੈਂ ਆਪਣੇ ਚੋਂ ਵਾਰਿਸ ਸ਼ਾਹ ਕਿੱਦਾਂ ਕੱਢ ਲਿਆ? ਜਦ ਮੈਂ ਪੈਦਾ ਹੋਇਆ, ਬੋਹੜ ਥੱਲੇ ਹੀਰ ਵਾਰਿਸ ਸ਼ਾਹ ਪੜ੍ਹਦੇ ਸੀ। ਤੁਸੀਂ ਆਪਣੇ ਚੋਂ ਕੱਢ ਦਿਓ ਫਿਰ। ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਸ਼ੇਰ ਸੁਣਿਆ ਨਾ, ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ। ਮੁਹੰਮਦ ਬਖਸ਼ ਨੂੰ ਕੱਢ ਦਿਓ, ਉਹ ਲਤਾ ਜੀ ਨੂੰ ਕਿੱਦਾਂ ਕੱਢ ਦੇਣਗੇ, ਦਲੀਪ ਕੁਮਾਰ ਨੂੰ ਕਿੱਦਾਂ ਕੱਢ ਦੇਣਗੇ? ਲਤਾ ਜੀ ਕਹਿੰਦੇ ਨਹੀਂ ਕਿ ਮਹਿਦੀ ਹਸਨ ਕੇ ਗਲੇ ਮੇਂ ਭਗਵਾਨ ਬੋਲਤਾ ਹੈ। ਅਗਰ ਹੁਣ ਮੈਂ ਭਗਵਾਨ ਦੀ ਆਵਾਜ਼ ਸੁਣਾਂ ਜਾਂ ਕਿਹਦੀ ਸੁਣਾਂ? ਕੀ ਮੈਂ ਗੱਦਾਰ ਹਾਂ ਜੇ ਭਗਵਾਨ ਦੀ ਆਵਾਜ਼ ਸੁਣਾਂ? ਹੋਰ ਮੈਂ ਹੁਣ ਸ਼ੈਤਾਨ ਦੀ ਸੁਣਿਆ ਕਰਾਂ?
ਹੂੰ
ਸੋ ਇਸ ਕਰਕੇ ਸੱਜਣ ਜੀ, ਇਹ ਮੈਸੇਜ ਦਿਓ ਕਿ ਜੀਓ ਔਰ ਜੀਣੇ ਦਿਓ, ਦੁਆ ਕਰੋ ਤੇਰੇ ਹੋਤੇ। ਮਾਲਕ ਨੂੰ ਕਹੋ, ਜਿਹਦੇ ਕਬਜ਼ਾ ਕੁਦਰਤ ਸਾਡੀ ਜਾਨ ਹੈ, ਉਹਨੂੰ ਕਹੋ ਤੇਰੇ ਹੋਤੇ ਕੋਈ ਕਿਸੀ ਕੀ ਜਾਨ ਕਾ ਦੁਸ਼ਮਨ ਕਿਉਂ ਹੋ, ਹਮ ਜੀਨੇ ਵਾਲੋਂ ਕੋ ਮਰਨੇ ਕੀ ਆਸਾਨੀ ਦੇ ਮੌਲਾ। ਗਰਜ ਬਰਸ ਪਿਆਸੀ ਧਰਤੀ ਪੇ, ਇਹ ਜਿਹੜੀ ਪਿਆਸੀ ਹੈ ਨਾ ਮੁਹੱਬਤ ਲਈ, ਨਫ਼ਰਤਾਂ ਨਾਲ ਭਰੀ ਹੋਈ, ਗਰਜ ਬਰਸ ਪਿਆਸੀ ਧਰਤੀ ਪੇ ਫਿਰ ਪਾਣੀ ਦੇ ਮੌਲਾ। ਚਿੜੀਓਂ ਕੋ ਦਾਨਾ, ਬੱਚੋਂ ਕੋ ਗੁੜਧਾਨੀ ਦੇ ਮੌਲਾ। ਫਿਰ ਮੂਰਤ ਸੇ ਬਾਹਰ ਆਕਰ ਚਾਰੋਂ ਔਰ ਬਿਖਰ ਜਾ, ਫਿਰ ਮੰਦਰ ਕੋ ਮੀਰਾ ਜੈਸੀ ਦੀਵਾਨੀ ਦੇ ਮੌਲਾ।
ਇਹਨੂੰ ਇੱਦਾਂ ਸੋਚੋ, ਇੱਦਾਂ ਸੋਚੋਗੇ ਤੇ ਅੱਵਲ ਤਾਂ ਮੈਂ ਕਹਿੰਦਾ ਹੋਰ ਕਿਸੇ ਨੂੰ ਨਾ ਮੰਨੋ, ਭਾਈ ਕਨ੍ਹਈਏ ਨੂੰ ਮੰਨਣਾ ਸ਼ੁਰੂ ਕਰ ਦਿਓ।
ਹੂੰ।
ਦੇਖੋ ਨਾ, ਉਹਨਾਂ ਦੀ ਸ਼ਿਕਾਇਤ ਹੋ ਗਈ ਕਿ ਇਹ ਤਾਂ ਦੁਸ਼ਮਣਾਂ ਦੇ ਵੀ ਪੱਟੀਆਂ ਕਰੀ ਜਾਂਦਾ। ਦੁਸ਼ਮਣ ਨੂੰ ਪਾਣੀ, ਮਸ਼ਕ ਫੜੀ ਹੁੰਦੀ ਸੀ, ਪਾਣੀ ਪਿਲਾਉਂਦਾ। ਪੇਸ਼ੀ ਹੋ ਗਈ ਬਾਜਾਂ ਵਾਲੇ ਬਾਪੂ ਦੇ ਚਰਨਾਂ 'ਚ।
ਹੂੰ।
ਤੈਨੂੰ ਕਿ ਉਹਨਾਂ ਕਿਹਾ, ਉਹ ਜੰਗ ਲੱਗੀ, ਤੈਨੂੰ ਪਤਾ ਨਹੀਂ ਕੀ ਕਰਦਾ? ਸੱਚੇ ਪਾਤਸ਼ਾਹ, ਮੈਨੂੰ ਅੱਖ ਉਹ ਦੇ ਦੇ ਜਿਹਦੇ ਨਾਲ ਮੈਨੂੰ ਸ਼ਨਾਖਤ ਹੋ ਜਾਏ ਆਹ ਦੋਸਤ ਹੈ, ਆਹ ਦੁਸ਼ਮਣ ਹੈ। ਮੈਨੂੰ ਦਿਲ ਉਹ ਦੇ ਦੇ ਜਿਹਦੇ ਨਾਲ ਫੀਲਿੰਗ ਦੁਸ਼ਮਣ ਪ੍ਰਤੀ ਹੋਰ ਹੋਵੇ। ਦੱਸ ਮੈਨੂੰ ਤੇ ਇਹ ਪਤਾ ਕਿ ਉਹਦੇ ਜ਼ਖਮ ਹੋਏ, ਉਹ ਹਾਏ ਹਾਏ ਕਰ ਰਿਹਾ, ਇੱਕ ਪਿਆਸ ਨਾਲ ਮਰ ਰਿਹਾ, ਪਿਆਸੇ ਨੂੰ ਮੈਂ ਪਾਣੀ ਪਿਲਾ ਦਿੰਦਾ, ਜ਼ਖਮ ਤੇ ਮਰ੍ਹਮ ਲਾ ਦਿੰਦਾ। ਤੇ ਬਾਜਾਂ ਵਾਲੇ ਬਾਪੂ ਨੇ ਸੀਨੇ ਨਾਲ ਨਹੀਂ ਲਾਇਆ। ਉਹ ਇਹ ਅੱਧਾ ਪਰਸੈਂਟ ਤਾਂ ਆਪਣੇ ਬਜ਼ੁਰਗਾਂ ਨੂੰ ਕਰੋ ਫਾਲੋ ਜਿਨ੍ਹਾਂ ਦਾ ਰੋਜ਼ ਨਾਂ ਲੈਂਦੇ ਆ। ਰਾਮ ਨੂੰ ਮੰਨਣ ਵਾਲੇ ਰਾਮ ਦੀਆਂ ਮੰਨਣ, ਈਸਾ ਨੂੰ ਮੰਨਣ ਵਾਲੇ ਈਸਾ ਦੀਆਂ, ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਉਹਨਾਂ ਦੀ ਮੰਨ ਲੈਣ। ਜੇ ਆਪਣੇ ਆਪਣੇ ਰਹਿਬਰ ਦੀ ਮੰਨ ਲੈਣ ਤੇ ਇਹ ਜੰਗਾਂ ਰੁਕ ਜਾਣ।
ਹੂੰ।
ਫਿਰ ਯਹੂਦੀਆਂ ਤੇ ਕਿੰਨਾ ਜ਼ੁਲਮ ਹੋਇਆ ਤੇ ਹੁਣ ਆਪ ਆਪ ਕਰਨ ਡਏ ਆ।
ਹੂੰ।
ਉਹ ਲਾਹਨਤੀਓ, ਤੁਹਾਡੇ ਤੇ ਇੰਨਾ ਜ਼ੁਲਮ ਹੋਇਆ ਤੇ ਤੁਸੀਂ ਉੱਥੋਂ ਸਬਕ ਸਿੱਖੋ ਕਿ ਅਸੀਂ ਨਹੀਂ ਹੁਣ ਕਿਸੇ ਤੇ ਕਰਨਾ।
ਹੂੰ। ਜਿਵੇਂ ਫੈਮਿਲੀ ਦੀ ਗੱਲ ਕਰਦੇ ਹਾਂ ਆਪਾਂ, ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਹਮੇਸ਼ਾ ਸਾਥ ਦਿੰਦੇ ਸੀਗੇ।
ਹਾਂਜੀ।
ਜਿਵੇਂ ਪੋਲੀਟਿਕਸ ਦੇ ਵਿੱਚ ਪਹਿਲਾਂ ਐਕਟਿਵ ਰਹਿੰਦੀ ਤੁਸੀਂ ਜ਼ਿਆਦਾਤਰ, ਹੈ ਨਾ?
ਹਾਂਜੀ।
ਪੋਲੀਟਿਕਸ ਦੇ ਵਿੱਚ ਜ਼ਿਆਦਾ ਐਕਟਿਵ ਰਹਿੰਦੇ ਸੀ ਜ਼ਿਆਦਾ।